ਸਤਿ ਸ੍ਰੀ ਅਕਾਲ ਗਗਨ ਜੀ, ਸਵਾਗਤ ਹੈ ਤੁਹਾਡਾ Duja Pind 'ਚ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਅਸੀਂ ਕਾਫੀ ਚਿਰ ਬਾਅਦ ਫਿਰ ਇਕੱਠੇ ਹੋਏ ਹਾਂ ਤੇ ਸਕੇਜੂਲ ਥੋੜਾ ਬਿਜ਼ੀ ਚੱਲ ਰਿਹਾ ਸੀਗਾ ਤੇ ਅਸੀਂ ਸੋਚਿਆ ਕਿ ਵੀਡੀਓ ਬਣਾਉਣੀ ਜ਼ਰੂਰੀ ਹੈ ਤੇ ਅਸੀਂ ਬਣਾਉਣੀ ਸ਼ੁਰੂ ਕਰੀਏ ਦੁਬਾਰਾ, ਤੇ ਅੱਜ ਆਪ ਜੀ ਦੇ ਸਾਹਮਣੇ ਫਿਰ ਹਾਜ਼ਰ ਹੋਏ ਹਾਂ।
ਹਾਂਜੀ।
ਤੇ ਟੌਪਿਕ ਇਹੋ ਹੀ ਹੈ ਜੀ, ਟੌਪਿਕ ਸਾਰਿਆਂ ਨੂੰ ਪਤਾ ਵਾ, ਜਿਹੜਾ ਨਗਰ ਕੀਰਤਨ ਦਾ ਰੌਲਾ ਪਿਆ ਨਿਊਜ਼ੀਲੈਂਡ ਦੇ ਵਿੱਚ, ਸਾਊਥ ਆਕਲੈਂਡ ਦੇ ਵਿੱਚ, ਜਿੱਥੇ ਨਗਰ ਕੀਰਤਨ ਰੋਕਿਆ ਗਿਆ ਅਹ ਗੋਰਿਆਂ ਦੁਆਰਾ, ਤੇ ਜਿਹੜਾ ਡੈਸਟਨੀ ਚਰਚ ਵਾਲਾ ਬੰਦਾ ਸੀਗਾ Brian Tamaki, ਉਹਦੇ ਵੱਲੋਂ ਜਿਹੜੀ ਸਾਜ਼ਿਸ਼ ਕੀਤੀ ਗਈ, ਉਹਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ। ਤੇ ਜਸ਼ਨ, ਆਪ ਜੀ ਦਾ ਵੀ ਸਵਾਗਤ ਹੈ।
ਹਾਂਜੀ, ਉਹੀ ਘਟਨਾ ਨੂੰ ਇੱਥੇ ਹਾਂਜੀ, ਧੰਨਵਾਦ ਜੀ। ਘਟਨਾ ਨੂੰ ਵੈਸੇ ਚਾਰ ਪੰਜ ਦਿਨ ਹੋ ਹੀ ਗਏ ਨੇ, ਸਾਰਿਆਂ ਨੇ ਖਬਰ ਬਾਰੇ ਵੈਸੇ ਤੇ ਪਤਾ ਲੱਗ ਹੀ ਚੁੱਕਿਆ ਹੈ। ਆਪਾਂ ਉਹਦੇ ਬਾਰੇ ਹੀ ਕੁਝ ਗੱਲਬਾਤ ਅੱਜ ਕਰਾਂਗੇ ਫੇਰ।
ਜੀ।
ਹਾਂਜੀ।
ਹਾਂ, ਨਹੀਂ ਦੇਖੋ, ਅਸੀਂ ਨਿਊਜ਼ੀਲੈਂਡ ਅਸੀਂ ਰਹੇ ਹਾਂ ਨਿਊਜ਼ੀਲੈਂਡ, ਸਾਨੂੰ ਪਤਾ ਵਾ ਨਿਊਜ਼ੀਲੈਂਡ ਕਿੱਦਾਂ, ਜਿਹੜਾ ਜਿਹੜਾ ਸ਼ਹਿਰ ਆ ਜਿੱਥੇ ਆਕਲੈਂਡ, ਜਿੱਥੋਂ ਦੀ ਇਹ ਘਟਨਾ ਹੋਈ ਆ, ਜ਼ਿਆਦਾਤਰ ਮੈਨੂੰ ਲੱਗਦਾ ਕਾਫੀ ਟਾਈਮ ਮੈਂ ਉੱਥੇ ਕੱਢਿਆ ਵਾ, ਮੈਂ ਉੱਥੋਂ ਦੇ ਲੋਕਲ ਲੋਕਾਂ ਨੂੰ ਜਾਣਦਾ ਵਾਂ। ਤੇ ਵੈਸੇ ਤਾਂ ਨਿਊਜ਼ੀਲੈਂਡ ਦੀ ਜੇ ਹਿਸਟਰੀ ਵੇਖੀ ਜਾਵੇ ਤੇ ਨਿਊਜ਼ੀਲੈਂਡ ਹੈਗਾ ਇੱਕ ਮੌਰੀ ਕੰਟਰੀ। ਮੌਰੀ ਯਾਨੀ ਕਿ ਉੱਥੋਂ ਦੇ ਨੇਟਿਵ ਲੋਕ ਸੀਗੇ ਜਿਹੜੇ ਜਦੋਂ ਇਹਨਾਂ ਨੇ ਇਹ ਆਈਲੈਂਡ ਲੱਭਿਆ, ਇਹ ਆਈਲੈਂਡ ਲੱਭਣ ਤੋਂ ਬਾਅਦ ਉਹ ਮੌਰੀਆਂ ਨੂੰ ਮਾਰਿਆ, ਵੱਢਿਆ ਜਾਂ ਜੋ ਵੀ ਉਹਨਾਂ ਨੇ ਕੀਤਾ ਤੇ ਉਹਨਾਂ ਦੇ ਦੇਸ਼ ਤੇ ਕੀਤਾ ਕਬਜ਼ਾ ਗੋਰਿਆਂ ਨੇ।
ਹਾਂਜੀ। ਹਾਂਜੀ।
ਕਬਜ਼ੇ ਤੋਂ ਬਾਅਦ ਚਲੋ ਉਹ ਮੌਰੀ ਜਿਹੜੇ ਆ, ਹੁਣ ਪਿਓਰ ਮੌਰੀ ਬਹੁਤ ਕਿਤੇ ਘੱਟ ਵੇਖਣ ਨੂੰ ਮਿਲਦਾ ਵਾ, ਜ਼ਿਆਦਾਤਰ ਸਾਨੂੰ ਮਿਕਸ ਲੋਕ ਵੇਖਦੇ ਨੇ, ਜਿੱਦਾਂ ਤੁਸੀਂ ਲਾ ਲਓ ਸਾਮੋਆ ਆਈਲੈਂਡ ਆ ਜਿਹੜਾ, ਉੱਥੋਂ ਆ ਗਏ, ਟੋਂਗੇ ਆ ਗਏ ਜਾਂ ਕੁੱਕ ਆਈਲੈਂਡਰ ਜਿਹੜੇ ਹੁੰਦੇ ਆ ਉਹ ਆ ਗਏ। ਇਹ ਛੋਟੇ ਛੋਟੇ ਆਈਲੈਂਡ ਆ ਨਿਊਜ਼ੀਲੈਂਡ ਦੇ ਨਾਲ, ਜਾਂ ਫੀਜੀ ਹੋ ਗਿਆ, ਸਮੋਆ। ਮੇਨ ਜਿਹੜੇ ਆਈਲੈਂਡ ਆ ਜਿੱਥੋਂ ਲੋਕੀ ਆਉਂਦੇ ਆ ਉਹ ਕੁੱਕ ਆਈਲੈਂਡ ਆ, ਅਹ ਸਮੋਆ ਆ, ਟੋਂਗਾ ਆ ਤੇ ਫਿਰ ਉਸ ਤੋਂ ਬਾਅਦ ਹੈਗਾ ਫੀਜੀ। ਇਹ ਚਾਰ ਆਈਲੈਂਡ ਮੇਨ ਆ ਜਿੱਥੋਂ ਲੋਕੀ ਆਉਂਦੇ ਨੇ। ਤੇ ਇਹਨਾਂ ਦੀਆਂ ਦੇਹਾਂ ਬੜੀਆਂ ਵੱਡੀਆਂ ਹੁੰਦੀਆਂ ਜਸ਼ਨ ਜੀ, ਤੁਸੀਂ ਵੇਖਿਆ ਹੋਣਾ ਸਾਡੇ ਵਰਗੇ ਚਾਰ ਬੰਦੇ ਹੋਣਗੇ, ਇੱਕ ਬੰਦਾ ਹੀ ਉਹਨਾਂ ਦੇ ਬਰਾਬਰ ਹੁੰਦਾ ਵਾ, ਬਹੁਤ ਮੋਟੇ ਹੁੰਦੇ ਆ।
ਹਾਂਜੀ, ਇਹਨਾਂ ਦੇ ਜੀਨ ਹੀ ਏਦਾਂ ਦੇ ਨਾ ਕਾਫੀ। ਹਾਂ।
ਹਾਂ, ਇਹਨਾਂ ਦੇ ਜੀਨ ਏਦਾਂ ਦੇ ਹੁੰਦੇ ਆ ਕਿ ਤੁਸੀਂ ਇੱਕ ਚੱਲਦਾ ਵੇਖ ਲਓਗੇ ਤੇ ਕਹੋਗੇ ਕਿ ਮੇਰੇ ਵਰਗੇ ਚਾਰ ਇਹ ਦੱਬ ਲੂਗਾ, ਯਾਨੀ ਕਿ ਗੋਡੇ ਥੱਲੇ ਧਰ ਲੂਗਾ। ਤੇ ਤੇ ਉਹ ਉਹ ਬੰਦੇ ਜਿਹੜੇ ਆ ਦੂਜੇ ਆਈਲੈਂਡਾਂ ਤੋਂ ਆਏ, ਇਹ ਫਿਰ ਉੱਥੋਂ ਦੀ ਜਿਹੜੀ ਕਮਿਊਨਿਟੀ ਸੀਗੀ ਮੌਰੀ ਜਾਂ ਗੋਰੇ, ਉਹਨਾਂ ਦੇ ਵਿੱਚ ਮਿਕਸ ਹੋਏ।
ਹਾਂਜੀ।
ਤੇ ਮੈਨੂੰ ਪਤਾ ਵਾ ਅੱਜ ਤੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਮੈਂ ਨਿਊਜ਼ੀਲੈਂਡ ਆਉਣਾ ਸੀਗਾ ਤੇ ਨਿਊਜ਼ੀਲੈਂਡ ਦੇ ਵਿੱਚ ਅਸੀਂ ਇੰਨਾ ਇੰਨਾ ਨਿਊਜ਼ੀਲੈਂਡ ਬਾਰੇ ਨਿਊ- ਅਹ ਇੰਡੀਆ ਦੇ ਲੋਕ ਵੀ ਨਹੀਂ ਜਾਣਦੇ, ਪੰਜਾਬ 'ਚ ਵੀ ਕੋਈ ਨਿਊਜ਼ੀਲੈਂਡ ਦਾ ਬਹੁਤਾ ਰੌਲਾ ਨਹੀਂ ਸੀਗਾ।
ਹਾਂਜੀ।
ਮੈਨੂੰ ਲੱਗਦਾ ਵਾ ਅਸੀਂ ਉਹ ਪਹਿਲੇ ਬੰਦਿਆਂ ਚੋਂ ਹਾਂ ਜਦੋਂ ਨਿਊਜ਼ੀਲੈਂਡ ਦਾ ਜ਼ਿਆਦਾ ਨਾਮ ਬਣਨਾ ਸ਼ੁਰੂ ਹੋਇਆ ਕਿ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਬਾਰਾਂ ਤੋਂ ਬਾਅਦ, ਨਹੀਂ ਤੇ ਲੋਕੀ ਜ਼ਿਆਦਾ ਜਾਂਦੇ ਸੀ ਯੂਕੇ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਬਹੁਤ ਘੱਟ ਲੋਕੀ ਹੁੰਦੇ ਸੀ ਉਹਨਾਂ ਟਾਈਮਾਂ 'ਚ।
ਹਾਂ, ਨਿਊਜ਼ੀਲੈਂਡ ਤਾਂ ਉਦੋਂ ਜ਼ਿਆਦਾਤਰ ਕ੍ਰਿਕਟ ਟੀਮ ਦਾ ਹੀ ਪਤਾ ਹੁੰਦਾ ਸੀ, ਬਾਕੀ ਸਟੂਡੈਂਟ ਤੇ I think ਉਹੀ ਕੁਝ ਸਟਾਰਟ ਤੇ ਸ਼ਾਇਦ ਅੱਠ ਨੌਂ ਤੋਂ ਹੋਇਆ ਸੀ, ਪਰ ਜ਼ਿਆਦਾ ਚਰਚਾ ਦੇ ਵਿੱਚ ਗਿਆਰਾਂ ਬਾਰਾਂ ਤੋਂ ਬਾਅਦ ਹੀ ਸ਼ੁਰੂ ਹੋਇਆ ਨਾ।
ਹਾਂ, ਚਲੋ ਨਿਊਜ਼ੀਲੈਂਡ ਦਾ ਤੇ ਫਿਰ ਪਤਾ ਸੀਗਾ, ਪਰ ਆ ਜਿਹੜੇ ਆਈਲੈਂਡ ਸੀਗੇ, ਸਾਮੋਆ, ਟੋਂਗਾ ਹੋ ਗਿਆ, ਫੀਜੀ ਹੋ ਗਿਆ ਜਾਂ ਕੁੱਕ ਆਈਲੈਂਡ, ਇਹ ਆਈਲੈਂਡਾਂ ਦਾ ਤੇ ਸਾਨੂੰ ਦੂਰ ਦੂਰ ਤੱਕ ਨਹੀਂ ਪਤਾ ਕਿ ਧਰਤੀ ਤੇ ਹੈਗੇ ਵੀ ਆ ਕਿ ਨਹੀਂ, ਕਦੀ ਸੁਣਿਆ ਨਹੀਂ ਇਹਨਾਂ ਬਾਰੇ।
ਹੂੰ।
ਤੇ ਇਹ ਚੀਜ਼ਾਂ ਸਾਨੂੰ ਨਿਊਜ਼ੀਲੈਂਡ ਆ ਕੇ ਪਤਾ ਲੱਗੀਆਂ ਕਿ ਇਹ ਵੀ ਚੀਜ਼ਾਂ ਦੁਨੀਆ ਤੇ ਹੈਗੀਆਂ ਨੇ, ਕਿ ਇੱਥੇ ਵੀ ਲੋਕੀ ਰਹਿੰਦੇ ਆ। ਤੇ ਉਸ ਤੋਂ ਬਾਅਦ ਆ ਜਾਂਦੇ ਆ ਕਿ ਚਲੋ ਆ ਜਿਹੜਾ ਹੁਣ ਪ੍ਰੋਟੈਸਟ ਹੋਇਆ, ਜਿਹਦੇ ਵਿੱਚ ਇਹਨਾਂ ਨੇ ਆ ਕੇ ਗੋਰਿਆਂ ਦੇ, ਮੈਂ ਤੇ ਗੋਰਿਆਂ ਨੂੰ ਕਹੂੰਗਾ ਕਿ ਗੋਰਿਆਂ ਨੇ ਆ ਕੇ ਜਿਹੜੇ ਆ Brian Tamaki ਵਰਗੇ ਆ, ਹੁਣ ਇਹ Brian Tamaki ਦਾ ਹਿਸਟਰੀ ਵੇਖ ਲਓ।
ਹਾਂਜੀ।
Brian Tamaki ਉਹ ਬੰਦਾ ਆ ਜਿਹਨੇ ਕਿ ਇਹ ਇਹ ਡੈਸਟਨੀ ਚਰਚ ਚਲਾਉਂਦਾ ਵਾ ਵੈਸੇ, ਤੇ ਡੈਸਟਨੀ ਚਰਚ ਇਹਨਾਂ ਨੇ ਪਿੱਛੇ ਕੁ ਜਦੋਂ ਕਰੋਨਾ ਆਇਆ ਸੀਗਾ ਉਦੋਂ ਵੀ ਇਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ ਕਿ ਹਾਂ ਅਸੀਂ ਮਾਸਕ ਨਹੀਂ ਪਾਉਣੇ, ਅਸੀਂ ਟੀਕੇ ਨਹੀਂ ਲਵਾਉਣੇ, ਤੇ ਇਹਨਾਂ ਨੇ ਵਿਰੋਧ ਕੀਤਾ ਸੀ ਲੋਕਡਾਊਨ ਦਾ ਕਿ ਲੋਕਡਾਊਨ ਨਹੀਂ ਲੱਗਣਾ ਚਾਹੀਦਾ।
ਹਾਂਜੀ।
ਇਹ ਉਹਨਾਂ ਬੰਦਿਆਂ ਚੋਂ ਸੀਗਾ ਜਿਹੜਾ ਨਿਊਜ਼ੀਲੈਂਡ ਅਸੀਂ ਵੇਖਦੇ ਨਹੀਂ, ਕਈ ਲੋਕੀ ਜੋਬਾਂ ਹੀ ਛੱਡ ਗਏ ਸੀਗੇ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਜੇ ਤੁਸੀਂ ਟੀਕਾ ਨਹੀਂ ਲਵਾਉਂਦੇ ਤੇ ਜੋਬ ਨਹੀਂ ਕਰ ਸਕਦੇ।
ਹਾਂ, ਵੈਕਸੀਨੇਸ਼ਨਾਂ ਦਾ ਜਦੋਂ ਰੌਲਾ ਪਿਆ।
ਹਾਂ, ਤੇ ਕਈ ਲੋਕ ਜੋਬਾਂ ਛੱਡ ਕੇ ਕਹਿੰਦੇ ਅਸੀਂ ਜੋਬ ਛੱਡ ਦਾਂਗੇ ਪਰ ਅਸੀਂ ਟੀਕਾ ਨਹੀਂ ਲਵਾਉਣਾ। ਉਹ ਇਹ ਬੰਦੇ ਤੋਂ ਪ੍ਰਭਾਵਿਤ ਸੀ ਕਿਉਂਕਿ ਇਹ ਬੰਦੇ ਨੇ ਉਦੋਂ ਮੋਰਚਾ ਖੋਲਿਆ ਸੀਗਾ ਕਿ ਅਸੀਂ ਕੋਵਿਡ ਦਾ ਇੰਜੈਕਸ਼ਨ ਨਹੀਂ ਲਵਾਉਣਾ, ਅਸੀਂ ਲੋਕਡਾਊਨ ਦੇ ਰੂਲ ਨਹੀਂ ਮੰਨਣੇ ਤੇ ਅਸੀਂ ਮਾਸਕ ਵੀ ਨਹੀਂ ਪਾਉਣਾ। ਤੇ ਇਹ ਉਹਨਾਂ ਬੰਦਿਆਂ ਚੋਂ ਸੀਗਾ ਉਦੋਂ। ਤੇ ਉਸ ਤੋਂ ਬਾਅਦ ਇਹ- ਇਹਨੇ ਇਲੈਕਸ਼ਨ ਵੀ ਲੜਨੀ ਚਾਹੀਦੀ, ਤੁਹਾਨੂੰ ਪਤਾ ਇਹ ਇਲੈਕਸ਼ਨ ਵੀ ਲੜਿਆ ਦੋ ਹਜ਼ਾਰ ਤੇਈ ਦੀ, ਅਸੀਂ ਵੀ ਵੋਟ ਪਾ ਕੇ ਆਏ ਆ ਦੋ ਹਜ਼ਾਰ ਤੇਈ ਦੀ ਆ ਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ ਆ ਜਦੋਂ ਮੈਂ ਵੀ ਵੋਟ ਪਾਈ ਸੀਗੀ।
ਹਾਂ।
ਇਹਨੇ ਲਾਸਟ ਤੇਰਾਂ ਮਈ ਦੋ ਹਜ਼ਾਰ ਤੇਈ ਚ ਅਨਾਉਂਸ ਕੀਤਾ ਇਹਨੇ ਕਿ ਇਹ ਕੰਟੈਸਟ ਕਰੂਗਾ ਇਲੈਕਸ਼ਨ ਲਈ ਜਿਹੜੀ ਤੇਈ ਦੇ ਵਿੱਚ ਹੋਈ, ਤੇ ਇਹਨੂੰ ਵੋਟਾਂ ਪਤਾ ਕਿੰਨੀਆਂ ਪਾਈਆਂ?
ਹਾਂ।
ਇਹਨੂੰ ਵੋਟ ਪਈ ਨੌ ਹਜ਼ਾਰ ਪੰਜ ਸੌ ਛਿਆਸੀ ਵੋਟ ਪਈ ਹੈ ਪੂਰੇ ਨਿਊਜ਼ੀਲੈਂਡ ਚੋਂ, ਤੇ ਜਿਹੜੀ ਪਰਸੈਂਟੇਜ ਪਰਸੈਂਟੇਜ ਬਣਦੀ ਹੈ ਉਹਦੀ ਜ਼ੀਰੋ ਪੁਆਇੰਟ ਤਿੰਨ ਤਿੰਨ ਪਰਸੈਂਟ, ਯਾਨੀ ਕਿ ਲੋਕਾਂ ਨੇ ਇਹਦੇ ਮੂੰਹ ਤੇ ਚਪੇੜ ਮਾਰੀ ਕਿ ਤੇ ਤੂੰ ਨਹੀਂ ਚਾਹੀਦਾ।
ਕਿੰਨੀਆਂ ਕਹਿੰਦੇ ਟੋਟਲ? ਪੂਰੇ ਨਿਊਜ਼ੀਲੈਂਡ 'ਚ। ਹਾਂਜੀ।
ਤੇ ਉਹ ਬੰਦੇ ਨੇ ਹੁਣ ਤੁਹਾਨੂੰ ਪਤਾ ਵਾ ਕਿ ਇਸਲਾਮੋਫੋਬੀਆ ਕਿੰਨਾ ਵੱਧ ਚੁੱਕਾ ਵਾ ਸਾਰੀ ਦੁਨੀਆ ਦੇ ਵਿੱਚ, ਲੋਕੀ ਧਰਮਾਂ ਨੂੰ ਲੈ ਕੇ ਜਾਂ ਕ੍ਰਿਸਚਨ ਆ, ਤੁਸੀਂ ਵੇਖ ਲਓ ਅਮਰੀਕਾ ਦੇ ਵਿੱਚ ਕੀ ਬਣ ਰਿਹਾ ਵਾ ਕਿ ਬਾਈਬਲ ਸੂਰ ਦੇ ਮੂੰਹ ਦੇ ਅਹ ਕੁਰਾਨ ਸੂਰ ਦੇ ਮੂੰਹ 'ਚ ਪਾ ਕੇ ਤੇ ਉਹਨੂੰ ਕਈ ਲੋਕੀ ਅੱਗ ਲਾਉਣ ਡਏ ਆ, ਜਾਂ ਸਿਡਨੀ ਦੇ ਵਿੱਚ ਬੋਂਡਾਈ ਬੀਚ ਤੇ ਜੋ ਹੋਇਆ, ਉਸੇ ਹੇਟ ਨੂੰ ਲੈ ਕੇ ਚੱਲਦੇ ਹੋਏ ਇਹ ਬੰਦੇ ਨੇ ਕੀ ਕੀਤਾ ਕਿ ਮੁਸਲਿਮ ਕਮਿਊਨਿਟੀ ਥੋੜੀ ਜਿਹੀ ਘੱਟ ਆ ਨਿਊਜ਼ੀਲੈਂਡ ਚ, ਅਸੀਂ ਵੇਖਿਆ ਕਿ ਮੁਸਲਿਮ ਮੁਸਲਿਮ ਕਮਿਊਨਿਟੀ ਇੰਨੀ ਨਹੀਂ ਹੈਗੀ ਜਿੰਨੇ ਸਿੱਖ ਨੇ।
ਹਾਂਜੀ। ਹਾਂ, ਨਹੀਂ ਅ, ਮੁਸਲਿਮ ਨਹੀਂ, ਦੋ ਚੀਜ਼ਾਂ ਨੇ, ਹੈ ਸ਼ਾਇਦ ਗਿਣਤੀ ਉੱਥੇ ਕਾਫੀ ਹੈ ਬਟ ਉਨੀ ਚਰਚਾ 'ਚ ਨਹੀਂ ਆ।
ਸਿੱਖ
ਤੇ ਕਈ ਵਾਰੀ ਨਾ ਆਪਣਾ ਸਿੱਖ ਕਮਿਊਨਿਟੀ ਦੀ ਕਈ ਵਾਰੀ ਗਿਣਤੀ ਥੋੜੀ ਹੁੰਦੀ ਆ, ਬਟ ਉਹਨਾਂ ਦੇ ਕੁਝ ਕੰਮ ਇਦਾਂ ਦੇ ਆ ਸੰਸਥਾਵਾਂ ਦੇ, ਜਾਂ ਜਿੱਦਾਂ ਕੋਵਿਡ ਦੇ ਵੇਲੇ ਹੈਲਪ ਕੀਤੀ ਗਈ, ਉਹਦੇ ਨਾਲੋਂ ਸੁਰਖੀਆਂ 'ਚ ਜ਼ਿਆਦਾ ਰਹਿੰਦੇ ਨੇ।
ਹਾਂ ਹਾਂ
ਇਦਾਂ ਲੱਗਦਾ ਹੈ ਕਿ ਸ਼ਾਇਦ ਉਹ ਕਮਿਊਨਿਟੀ ਬਹੁਤ ਜ਼ਿਆਦੀ ਹੈ, ਕਈ ਵਾਰੀ ਗਿਣਤੀ ਦੇ ਵਿੱਚ ਉਨੀ ਨਹੀਂ ਹੁੰਦੀ। ਤੇ ਮੁਸਲਿਮ ਵੀ ਹੈ ਨੇ ਕਾਫੀ, ਪਰ ਮੇਰੇ ਖਿਆਲ ਚਰਚਾ 'ਚ ਉਨੇ ਨਹੀਂ ਨੇ ਨਿਊਜ਼ੀਲੈਂਡ 'ਚ ਨਾ।
ਹਾਂ
ਹੂੰ।
ਹਾਂ, ਓਦਾਂ ਇਹ ਹੈ ਕਿ ਇਹਨਾਂ ਦੀ ਕੋਈ ਇਦਾਂ ਦੇ ਕਮਿਊਨਿਟੀ ਫੈਸਟੀਵਲ ਨਹੀਂ। ਹੁਣ ਜਿੱਦਾਂ ਨਿਊਜ਼ੀਲੈਂਡ ਦੇ ਪਿੱਛੇ ਅਹ ਪਿੱਛੇ ਕਿਤੇ ਆਕਲੈਂਡ ਦੇ ਵਿੱਚ ਸਿੱਖ ਗੇਮਸ ਹੋਈਆਂ,
ਹਾਂ।
ਹਾਂਜੀ।
ਉਹਦੇ ਵਿੱਚ ਤੁਸੀਂ ਲਾ ਲਓ ਤਾਕਾਨੀਨੀ, ਆਪਾਂ ਪਿੱਛੋਂ ਚੱਲਦੇ ਆ ਕਿ ਕਰੋਨਾ ਦੇ ਵਿੱਚ ਕਰੋਨਾ ਦੇ ਵਿੱਚ ਤਾਕਾਨੀਨੀ ਗੁਰਦੁਆਰਾ ਜਿਹੜਾ ਜਾਂ ਹੋਰ ਗੁਰਦੁਆਰੇ ਆ ਅ, ਨਿਊਜ਼ੀਲੈਂਡ ਦੇ, ਉਹਨਾਂ ਨੇ ਫ੍ਰੀ ਪੈਕੇਜ ਦੇਣੇ ਲੋਕਾਂ ਨੂੰ ਸ਼ੁਰੂ ਕੀਤੇ ਕਿ ਜਿਹੜੇ ਲੋੜਵੰਦ ਆ ਉਹਨਾਂ ਨੂੰ ਫ੍ਰੀ ਪੈਕੇਜ ਦਿੱਤੇ ਜਾਣਗੇ।
ਹਾਂਜੀ।
ਲੋਕੀ ਲਾਈਨ ਸਿਰ ਗੱਡੀਆਂ ਲਾਉਂਦੇ ਹੁੰਦੇ ਸੀਗੇ, ਲਾਈਨ ਸਿਰ ਗੱਡੀਆਂ ਲਾ ਕੇ ਤੇ ਪੈਕੇਜ, ਫੂਡ ਪੈਕੇਜ ਲੈ ਕੇ ਜਾਂਦੇ ਹੁੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਤੁਹਾਨੂੰ ਪਤਾ ਵਾ ਕਿ ਆਪਣੀ ਜਿਹੜੀ ਸਿੱਖ ਕਮਿਊਨਿਟੀ ਹੈ, ਇਹਨਾਂ 'ਚ ਬਹੁਤ ਘੱਟ ਇਹ ਚੀਜ਼ਾਂ ਵੇਖੀਆਂ ਜਾਂਦੀਆਂ ਨੇ ਕਿ ਇਹ ਕਿਤੇ ਫ੍ਰੀ ਰਾਸ਼ਨ ਲੈਣ ਜਾਣ ਦੇ ਹੋਣ ਜਾਂ ਇਦਾਂ ਦੀਆਂ ਇਹਨਾਂ ਨੇ ਲਾਈਨਾਂ ਲਾਈਆਂ ਹੋਣ। ਨਹੀਂ, ਇਹ ਆਪਣਾ ਗੁਜ਼ਾਰਾ ਆਪ ਕਰਦੇ ਨੇ। ਉਹ ਉਹ ਲਾਈਨਾਂ 'ਚ ਜਿਹੜੇ ਜ਼ਿਆਦਾ ਲੋਕੀ ਵੇਖੇ, ਉਹ ਵੇਖੇ ਮੈਂ ਅਹ, ਗੋਰੇ ਹੋ ਗਏ, ਆਈਲੈਂਡਰ ਹੋ ਗਏ, ਇਹ ਕਮਿਊਨਿਟੀਆਂ ਵੇਖੀਆਂ ਮੈਂ ਜ਼ਿਆਦਾ।
ਹਾਂ।
ਤੇ ਮੈਨੂੰ ਮੈਨੂੰ ਇੱਕ ਚੀਜ਼ ਹੋਰ ਵਧੀਆ ਲੱਗੀ ਕਿ ਆ ਜਦੋਂ ਚੀਜ਼ਾਂ ਹੋਈਆਂ, ਸਾਰਾ ਕੁਝ ਹੋਇਆ, ਤੇ ਕਈ ਲੋਕਾਂ ਨੇ, ਕਈ ਗੋਰਿਆਂ ਨੇ, ਆਈਲੈਂਡਰਾਂ ਨੇ ਫੇਵਰ ਦੇ ਵਿੱਚ, ਸਿੱਖਾਂ ਦੇ ਫੇਵਰ 'ਚ ਵੀਡੀਓ ਪਾਈ ਕਿ ਨਹੀਂ ਬਈ, ਇਹ ਬੰਦੇ ਨੇ ਜੋ ਪ੍ਰੋਟੈਸਟ ਕੀਤਾ ਉਹ ਗਲਤ ਕੀਤਾ, ਕਿ ਇਹ ਬਣਦਾ ਨਹੀਂ ਇਹਨਾਂ ਦਾ ਜਿਹੜਾ ਇਹਨਾਂ ਨੇ ਹਾਕਾ ਪਰਫਾਰਮ ਕੀਤਾ ਆ ਕੇ ਤੇ ਬੈਨਰ ਚੁੱਕਿਆ ਸੀਗਾ ਕਿ "This is New Zealand, not India", ਕਿ ਕਈਆਂ ਲੋਕਾਂ ਨੇ ਇਹਨਾਂ ਨੂੰ ਗਲਤ ਵੀ ਕਿਹਾ ਹੋਇਆ।
ਹਾਂਜੀ। ਹਾਂ।
ਤੇ ਮੈਂ ਇਹਦੇ ਲਈ ਇਹ ਕਹੂੰਗਾ ਕਿ ਨਿਊਜ਼ੀਲੈਂਡ ਦੀ ਕਮਿਊਨਿਟੀ ਇੰਨੀ ਕੁ ਤੇ ਆਪਸ ਚ ਰਲ ਮਿਲ ਕੇ ਰਹਿੰਦੀ ਹੈ ਕਿ ਉਹ ਕਦੀ ਵੀ ਇੱਕ ਕਮਿਊਨਿਟੀ ਨੂੰ ਟਾਰਗੇਟ ਨਹੀਂ ਹੋਣ ਦੇਣਗੇ।
ਹੂੰ, ਨਹੀਂ, ਇੱਥੇ ਆਪਾਂ ਇੱਕ ਗੱਲ ਪਹਿਲਾਂ ਸ਼ੁਰੂ 'ਚ ਹੀ ਗੱਲ ਕਰ ਦਈਏ ਕਿ ਜਿਹੜੀ ਇਹ ਘਟਨਾ ਹੋਈ ਆ ਨਾ, ਜਿੱਦਾਂ ਕਿ ਇਹ ਘਟਨਾ ਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਕਈਆਂ ਨੇ ਆ ਕੇ ਅੱਗੇ ਕਿਹਾ, ਮੈਨੂੰ ਲੱਗਦਾ ਕਿ ਕਈਆਂ ਨੇ ਸ਼ਾਇਦ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਜਿਹੜੀ ਨਿਊਜ਼ੀਲੈਂਡ ਦੀ ਕਮਿਊਨਿਟੀ ਆ, ਚਾਹੇ ਉਹ ਮੋਰੀ ਆ, ਚਾਹੇ ਹੋਰ ਸੰਸਥਾਵਾਂ, ਚਾਹੇ ਗੋਰਿਆਂ ਦੀਆਂ, ਚਾਹੇ ਸਰਕਾਰ ਲਾ ਲਓ, ਉਹਨਾਂ ਤੋਂ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਨੇ ਗਲਤੀ ਦੱਸਿਆ ਇਹਨੂੰ, ਕਿਉਂਕਿ ਉਹਦਾ ਕਾਰਨ ਇਹ ਆ, ਜਿੱਦਾਂ ਤੁਸੀਂ Brian Tamaki ਦਾ ਦੱਸਿਆ, ਇਹ Brian Tamaki ਸ਼ਾਇਦ ਕੁਝ ਉਹਨਾਂ ਲੋਕਾਂ ਦੇ ਵਿੱਚ ਆਉਂਦਾ ਵਾ ਕਿ ਜਿਹਨੂੰ ਦੇਸ਼ ਦੇ ਨਾਲ ਜਾਂ ਕੋਈ ਆਪਣੀ ਕਮਿਊਨਿਟੀ ਦੇ ਨਾਲ ਕੋਈ ਇਹ ਨਹੀਂ ਆ ਕਿ ਆਪਣੀ ਕਮਿਊਨਿਟੀ ਨਾਲ ਦੇਸ਼ ਦੇ ਪਿਆਰ ਲਈ ਕਰ ਰਿਹਾ।
ਹਾਂ। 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 ਹਾਂ।
ਜਿੱਦਾਂ ਕੁਝ ਸਨਕੀ ਲੋਕ ਹੁੰਦੇ ਨੇ ਨਾ, ਜਿਨ੍ਹਾਂ ਨੂੰ ਹੁੰਦੀ ਕਿ ਸਾਡੀ ਬੱਲੇ ਬੱਲੇ ਰਵੇ, ਕੁਝ ਚਾਰ ਲੋਕ ਸਾਡੇ ਆਲੇ ਦੁਆਲੇ ਰਹਿਣ, ਇਹ ਵੀ ਕੁਝ ਉਹਨਾਂ ਲੋਕਾਂ ਚੋਂ ਆ।
ਹਾਂ।
ਤੇ ਹੁਣ ਆਲੇ ਦੁਆਲੇ ਰੱਖਣ ਦੇ ਦੋ ਤਰੀਕੇ ਹੁੰਦੇ ਨੇ ਲੋਕਾਂ ਨੂੰ, ਜਾਂ ਤੇ ਤੁਹਾਡੇ ਕੰਮ ਚੰਗੇ ਹੋਣ, ਤੁਸੀਂ ਬੰਦੇ ਚੰਗੇ ਹੋਵੋ ਤੇ ਤੁਹਾਡੀ ਲੋਕ ਸਪੋਰਟ ਕਰਨਗੇ, ਜਾਂ ਫਿਰ ਤੁਹਾਨੂੰ ਪਤਾ ਹੁੰਦਾ ਵਾ ਕਿ ਹਰ ਕਮਿਊਨਿਟੀ, ਹਰ ਕੌਮ 'ਚ ਕੁਝ ਮਾੜੇ ਲੋਕ ਹੁੰਦੇ ਨੇ, ਹਨਾ, ਜਾਂ ਫਿਰ ਤੁਸੀਂ ਉਹਨਾਂ ਨੂੰ ਖਿੱਚੋ ਆਪਣੇ ਵੱਲ।
ਹਾਂ। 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 ਹਾਂ।
ਤੇ ਉਹਨਾਂ ਨੂੰ ਖਿੱਚਣ ਦਾ ਫਿਰ ਕੁਝ ਏਦਾਂ ਦੇ ਤਰੀਕੇ ਹੁੰਦੇ ਨੇ ਕਿ ਕੁਝ ਏਦਾਂ ਦੇ ਹੇਟ ਵਾਲੇ ਕੰਮ ਕਰੋ। ਤੁਹਾਨੂੰ ਯਾਦ ਹੋਊਗਾ ਤਕਰੀਬਨ ਥੋੜੇ ਮਹੀਨੇ ਪਹਿਲਾਂ ਦੀ ਗੱਲ ਹੈ, ਜਦੋਂ ਸਿਟੀ ਦੇ ਵਿੱਚ ਵੀ ਇਹਨਾਂ ਨੇ ਇੱਕ ਰੈਲੀ ਕੱਢੀ ਸੀ, ਜਦੋਂ ਝੰਡੇ ਸਾੜੇ ਗਏ ਸੀ ਇੰਡੀਆ ਦੇ, ਮੁਸਲਮਾਨਾਂ ਦੇ, ਆਪਣਾ ਸਿੱਖਾਂ ਦਾ ਵੀ ਉਹ ਖੰਡੇ ਵਾਲਾ ਸਾੜਿਆ ਗਿਆ ਸੀ।
ਹਾਂ।
ਮਤਲਬ ਕਿ ਕਈ ਵਾਰੀ ਕੁਝ ਲੋਕ ਸਿਰਫ ਇੰਨੀ ਚੀਜ਼ ਲਈ ਕਰਦੇ ਨੇ, ਇਹਨਾਂ ਨੂੰ ਕੋਈ ਆਪਣੇ ਦੇਸ਼ ਨਾਲ ਪਿਆਰ ਨਹੀਂ ਜਾਂ ਕੋਈ ਕੌਮ ਨਾਲ ਪਿਆਰ, ਕਿਉਂਕਿ ਕ੍ਰਿਸਚਨਾਂ ਦੇ ਵਿੱਚੋਂ ਵੀ ਇਹਨਾਂ ਨੂੰ ਪਾਸੇ ਕੀਤਾ ਗਿਆ, ਉਹ ਕਹਿ ਰਹੇ ਨੋਨ ਕ੍ਰਿਸਚਨ ਨੇ, ਹਨਾ।
ਹਾਂ। ਹਾਂ।
ਤੇ ਸਿਰਫ ਕੁਝ ਉਹਨਾਂ ਗਿਣਤੀ ਦੇ ਲੋਕਾਂ ਨੂੰ ਖਿੱਚਣ ਵਾਸਤੇ ਕਿ ਸਾਡੇ ਆਲੇ ਦੁਆਲੇ ਕੁਝ ਦੋ ਹਜ਼ਾਰ ਲੋਕਾਂ ਦਾ ਘੇਰਾ ਬਣਿਆ ਰਵੇ, ਬਸ ਉਹ ਉਹਨਾਂ ਦੀ ਸਿਰਫ ਖਿੱਚ ਵਾਸਤੇ ਮੈਨੂੰ ਲੱਗਦਾ ਕੁਝ ਕੀਤਾ ਗਿਆ।
ਹਾਂ।
ਇਹਦੇ ਨਾਲ ਨਿਊਜ਼ੀਲੈਂਡ ਦੀ ਕਮਿਊਨਿਟੀ ਦਾ ਜਾਂ ਉੱਥੋਂ ਦੇ ਲੋਕਾਂ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਤੇ ਸਗੋਂ ਮੈਨੂੰ ਲੱਗਦਾ ਜੇ ਬਾਹਰੋਂ ਆਈਆਂ ਕਮਿਊਨਿਟੀਆਂ ਚੋਂ ਸਭ ਤੋਂ ਜ਼ਿਆਦਾ ਕਿਸੇ ਨੂੰ ਪਸੰਦ ਕਰਦੇ ਨੇ ਤੇ ਸ਼ਾਇਦ ਉਹ ਸਿੱਖ ਕਮਿਊਨਿਟੀ ਹੋਊਗੀ।
ਹਾਂ, ਕਿਉਂਕਿ ਸਿੱਖ ਕਮਿਊਨਿਟੀ ਦਾ ਬਹੁਤ ਯੋਗਦਾਨ ਆ ਨਿਊਜ਼ੀਲੈਂਡ ਨੂੰ ਲੈ ਕੇ, ਨਿਊਜ਼ੀਲੈਂਡ ਦੀ ਇਕਨੋਮੀ ਦੇ ਵਿੱਚ ਤੁਸੀਂ ਲਾ ਲਓ ਜਾਂ ਹੋਰ ਚੀਜ਼ਾਂ 'ਚ ਲਾ ਲਓ, ਕਿ ਹਰ ਜਗ੍ਹਾ ਜਿੱਥੇ ਵੀ ਤੁਸੀਂ ਵੇਖੋਗੇ।
ਹਾਂਜੀ। ਹਾਂ। ਹੂੰ।
ਹੁਣ ਆ ਨਿਊਜ਼ੀਲੈਂਡ ਦਾ ਪ੍ਰਾਈਮ ਮਿਨਿਸਟਰ ਕ੍ਰਿਸਟੋਫਰ ਲਕਸਨ, ਇਹ ਕਬੱਡੀ ਮੇਲੇ ਤੇ ਜਾ ਕੇ ਆਇਆ, ਇਹਨੇ ਵੀਡੀਓ ਪਾਈਆਂ ਸੀਗੀਆਂ ਆ ਪਿੱਛੇ ਕਿਤੇ ਤੁਸੀਂ ਵੇਖਿਆ ਹੋਣੀਆਂ ਕਿ ਜਿਹੜਾ ਕ੍ਰਿਸਟੋਫਰ ਲਕਸਨ ਆ, ਜਿਹੜਾ ਮੇਨ ਬੰਦਾ ਹੈ ਬਹੁਤ ਬੜਾ ਨਿਊਜ਼ੀਲੈਂਡ ਦਾ, ਜਿਹੜਾ ਨਿਊਜ਼ੀਲੈਂਡ ਨੂੰ ਚਲਾ ਰਿਹਾ ਇਸ ਟਾਈਮ, ਉਹ ਸਿੱਖ ਖੇਡਾਂ ਤੇ ਗਿਆ ਸੀਗਾ।
ਹਾਂਜੀ। ਹਾਂ। ਹਾਂ।
ਉੱਥੇ ਉਹਨੇ ਕਬੱਡੀ ਵੇਖੀ। ਉਹ ਤੋਂ ਬਾਅਦ ਹੁਣ ਪਿੱਛੇ ਜੇ ਆਹ ਲਾ ਲਓ, ਆਹ ਦੋ ਦਿਨ ਪਹਿਲਾਂ ਦੀ ਗੱਲ ਆ, ਇੰਡੀਆ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕੀਤਾ ਇਹਨਾਂ ਨੇ ਕਿ ਹਾਂ ਵੀ ਇੰਡੀਆ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਾਡਾ ਹੋਏਗਾ।
ਹਾਂ, ਆ ਆ ਪਿਛਲੇ ਹਫ਼ਤੇ। ਹੂੰ।
ਤੇ ਇਹ ਚੀਜ਼ਾਂ ਤੇ ਆਪਣੇ ਵੱਲੋਂ ਪੋਜ਼ਿਟਿਵ ਕਰਦੇ ਨੇ, ਪਰ ਏਦਾਂ ਦੇ ਕੁਝ ਗੰਦੀ ਨਾਲੀ ਦੇ ਕੀੜੇ ਕਹਿ ਸਕਦੇ ਆ ਜਿਹੜੇ ਕਮਿਊਨਿਟੀਆਂ ਦੇ ਵਿੱਚ ਹੁੰਦੇ ਨੇ, ਕਿ ਜਿਹੜੇ ਆ ਕੇ ਇਹ ਚੀਜ਼ਾਂ ਜਿਹੜੀਆਂ ਦੂਸਰੇ ਦੇਸ਼ਾਂ ਦੇ ਵਿੱਚ ਹੋ ਰਹੀਆਂ ਨੇ ਉਹਨੂੰ ਕਿ ਦੇਖੋ ਦੂਸਰਿਆਂ ਦਾ ਉਹ ਹੁੰਦਾ ਨਹੀਂ ਹੈ ਕਿ ਗੁਆਂਢੀਆਂ ਦੀ ਲੜਾਈ ਮੈਂ ਆਪਣੇ ਘਰ ਲੈ ਆਵਾਂ।
ਹਾਂਜੀ। ਹਾਂ।
ਹੁਣ ਆਸਟ੍ਰੇਲੀਆ ਦੇ ਵਿੱਚ ਬੋਂਡਾਈ ਬੀਚ ਤੇ ਜੋ ਹੋਇਆ, ਉਸ ਤੋਂ ਬਾਅਦ ਇਹ ਚੀਜ਼ਾਂ ਥੋੜੀਆਂ ਜਿਹੀਆਂ ਗਰਮ ਹੋਣੀਆਂ ਸ਼ੁਰੂ ਹੋਈਆਂ ਤੇ ਉਹਨੇ ਚੁੱਕ ਕੇ ਵੇਖਿਆ ਕਿ ਇੱਥੇ ਕਿਹੜੀ ਕਮਿਊਨਿਟੀ ਮੈਂ ਟਾਰਗੇਟ ਕਰ ਸਕਦਾ ਵਾਂ, ਕਿ ਯਾਨੀ ਕਿ ਜਿਹੜੀ ਲਿੰਕ ਨਾ ਕਰਦੀ ਹੋਵੇ ਨਿਊਜ਼ੀਲੈਂਡ ਦੇ ਨਾਲ, ਰੂਟਾਂ ਨਾ ਹੋਣ ਉਹਦੀਆਂ, ਕਿਸੇ ਦੂਸਰੇ ਦੇਸ਼ ਚੋਂ ਆਏ ਹੋਣ ਤੇ ਮੈਂ ਉਹਨਾਂ ਨੂੰ ਟਾਰਗੇਟ ਕਰ।
ਹਾਂ। ਹਾਂ।
ਉਹ ਸਿੱਖ ਸੌਖੇ ਟਾਰਗੇਟ ਸੀ ਕਿਉਂਕਿ ਨਗਰ ਕੀਰਤਨ ਨਿਕਲ ਡਿਆ ਸੀਗਾ।
ਹੂੰ।
ਨਗਰ ਕੀਰਤਨ ਤੇ ਹੁਣ ਸੜਕ ਤੇ ਨਿਕਲੂਗਾ, ਕਿਸੇ ਦੇ ਘਰ ਚ ਤੇ ਜਾਣਾ ਨਹੀਂ, ਤੇ ਉਹਨਾਂ ਉਹਨੂੰ ਰੋਕਿਆ।
ਕਿਉਂਕਿ ਇੱਥੇ ਇੱਥੇ ਤੁਸੀਂ ਨੋਟ ਕਰਿਓ ਕਿ ਜਿੱਦਾਂ ਚਲੋ ਆਪਣਾ ਇੰਡੀਆ ਵਾ ਜਿੱਦਾਂ, ਇਹ ਥੋੜਾ ਜਿਹਾ ਨਾ ਸੈਂਟੀਮੈਂਟ ਤੇ ਚੱਲਦਾ ਹੈ। ਪਰ ਜਿਹੜੀਆਂ ਬਾਹਰਲੀਆਂ ਕੰਟਰੀਆਂ ਨੇ, ਚਾਹੇ ਨਿਊਜ਼ੀਲੈਂਡ, ਆਸਟ੍ਰੇਲੀਆ, ਇਹਨਾਂ ਦੇ ਵਿੱਚ ਇਹਨਾਂ ਦੇ ਸੈਂਟੀਮੈਂਟਸ ਕੀ ਨੇ, ਇਹਨਾਂ ਦਾ ਧਾਰਮਿਕ ਚੀਜ਼ਾਂ ਕੀ ਨੇ, ਉਹ ਸਾਰੀਆਂ ਇਹਨਾਂ ਦੇ ਕਾਨੂੰਨ ਦੇ ਹਿਸਾਬ ਨਾਲ ਡਿਸਕ੍ਰਾਈਬ ਹੁੰਦੀਆਂ ਨੇ।
ਹਾਂ
ਕਿ ਜੇ ਉਹ ਸਾਰਾ ਕੁਝ ਕਾਨੂੰਨ 'ਚ ਹੈਗਾ ਕਿ ਜੇ ਕਾਨੂੰਨ ਤੁਹਾਨੂੰ ਕਿਸੇ ਚੀਜ਼ ਦੀ ਇਜਾਜ਼ਤ ਦਿੰਦਾ, ਇਹਦਾ ਮਤਲਬ ਉਹਦੇ ਵਿੱਚ ਨਿਊਜ਼ੀਲੈਂਡ ਦੀ ਵੈਲਿਊ ਦਾ ਕੋਈ ਨੁਕਸਾਨ ਨਹੀਂ ਹੈ।
ਹਾਂ ਹਾਂ
ਤੇ ਜੇ ਨਗਰ ਕੀਰਤਨ ਲਈ ਪਰਮਿਸ਼ਨ ਲਈ ਗਈ ਹੈ ਪਹਿਲਾਂ, ਪੁਲਿਸ ਤੁਹਾਡੇ ਨਾਲ ਖੜੀ ਹੈ ਹਨਾ, ਕਾਨੂੰਨ ਤੁਹਾਨੂੰ ਉਹਦੀ ਇਜਾਜ਼ਤ ਦੇ ਰਿਹਾ ਇੱਕ ਖਾਸ ਟਾਈਮ ਦੇ ਵਿੱਚ ਕਿ ਕੋਈ ਰਾਤ ਨੂੰ ਨਹੀਂ ਨਿਕਲ ਰਿਹਾ ਨਗਰ ਕੀਰਤਨ ਨਾ, ਇਹਦਾ ਮਤਲਬ ਇਹ ਕਿ ਨਿਊਜ਼ੀਲੈਂਡ ਦੀ ਵੈਲਿਊਜ਼ ਨੂੰ ਉਹਦੇ ਨਾਲ ਕੋਈ ਖਤਰਾ ਨਹੀਂ, ਨਿਊਜ਼ੀਲੈਂਡ ਉਹਨੂੰ ਐਕਸੈਪਟ ਕਰ ਰਿਹਾ ਨਾ ਚੀਜ਼ ਨੂੰ।
ਹਾਂ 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 ਹਾਂ
ਸੋ ਇਸ ਕਰਕੇ ਉਹ ਚੀਜ਼ ਦੇ ਵਿੱਚ ਨਿਊਜ਼ੀਲੈਂਡਰ ਜੋ ਆਮ ਬੰਦਾ ਹੈ ਉਹਨੂੰ ਉਹਦੇ ਨਾਲ ਕੋਈ ਨੁਕਸਾਨ ਨਹੀਂ ਹੈ, ਕੋਈ ਉਹਨੂੰ ਨਹੀਂ ਤਕਲੀਫ ਨਹੀਂ ਉਹਦੇ ਨਾਲ, ਬਸ ਉਹੀ ਹੈ ਇਹਦਾ ਉਹੀ।
ਹਾਂ ਨਾਲੇ ਨਾਲੇ ਨਗਰ ਕੀਰਤਨ ਚ ਤੇ ਫ੍ਰੀ ਚੀਜ਼ਾਂ ਵੰਡਦੇ ਆ, ਜੂਸ, ਪਾਣੀ, ਕਈ ਕੁਛ, ਫਰੂਟ, ਕਈ ਕੁਛ।
ਹਾਂਜੀ। ਹਾਂ। ਹੂੰ।
ਨਗਰ ਕੀਰਤਨ ਚ ਤੇ ਫ੍ਰੀ ਸੇਵਾ ਚੱਲਦੀ ਹੈ ਕਿ ਉੱਥੇ ਜਿਹਨੇ ਜੋ ਖਾਣਾ ਆ ਕੇ ਖਾਵੇ ਹਨਾ, ਕੋਈ ਪੈਸਾ ਨਹੀਂ ਲੈਂਦੇ, ਕੋਈ ਕੁਛ ਨਹੀਂ।
ਹਾਂ।
ਕਈ ਮੈਂ ਲੋਕੀ ਵੇਖੇ ਵੀਡੀਓ ਪਾਉਣ ਡੇ ਜਿਨ੍ਹਾਂ ਨੂੰ ਗੱਡੀਆਂ 'ਚ ਜਾ ਜਾ ਕੇ ਫਰੂਟ, ਜੂਸ, ਕਈ ਕੁਛ ਦੇਣ ਡੇ, ਲੋਕੀ ਖੁਸ਼ ਨੇ।
ਹਾਂ।
ਪਰ ਮੈਂ ਉਹੀ ਕਹਿੰਦਾ, ਇਹ ਇਹ ਨੇ ਗੰਦੀ ਨਾਲੀ ਦੇ ਕੀੜੇ ਜਿਹੜੇ ਨਿਕਲ ਕੇ ਆਉਂਦੇ ਨੇ, ਜਿਹੜਾ ਜਦੋਂ ਮੀਂਹ ਪੈਂਦਾ ਤੇ ਡੱਡੂ ਨਿਕਲਦੇ ਨਾ, ਉਦਾਂ ਹੀ ਇਹ ਨਿਕਲਦੇ ਨੇ।
ਹਾਂਜੀ। ਹਾਂ, ਓਦਾਂ ਹੀ ਬਸ ਮੌਕਾ ਲੱਭਦੇ ਨੇ, ਜਦੋਂ ਏਦਾਂ ਦਾ ਕੋਈ ਮੌਕਾ ਮਿਲਦਾ ਹੈ ਤੇ ਚਲੋ ਕੋਈ ਚਾਰ ਬੰਦੇ ਇਕੱਠੇ ਕਰ ਲਈਏ ਨਾਲ।
ਹਾਂ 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 ਨਾਲੇ ਐਤਵਾਰ ਦਾ ਦਿਨ ਹੀ ਲੋਕੀ ਚਰਚ ਚ ਆਏ ਹੋਣੇ ਆ ਕਿ ਚਲੋ ਰੱਬ ਦਾ ਨਾਂ ਲੈਂਦੇ ਘੜੀ, ਤੇ ਇਹਦੇ ਵਰਗਿਆਂ ਨੇ ਆ ਕੇ ਕਿਹਾ ਹੋਣਾ ਕਿ ਨਹੀਂ, ਰੱਬ ਦਾ ਨਾਂ ਛੱਡੋ, ਆਪਾਂ ਚੱਲਦੇ ਆ ਤੇ ਕਿਸੇ ਦਾ ਨਗਰ ਕੀਰਤਨ ਨਿਕਲਣ ਡਿਆ ਵਾ ਕਮਿਊਨਿਟੀ ਦਾ ਤੇ ਅਸੀਂ ਉਹਨੂੰ ਰੋਕਦੇ ਜਾ ਕੇ।
ਹੂੰ। ਹੂੰ।
ਪਰ ਇੱਥੇ ਜਸ਼ਨ ਜੀ ਇੱਕ ਹੋਰ ਗੱਲ ਵੇਖਣ ਵਾਲੀ ਹੈ ਕਿ ਜਦੋਂ ਇਦਾਂ ਦੀ ਕੋਈ ਚੀਜ਼ ਵਾਪਰਦੀ ਆ, ਚਲੋ ਇਹਨੂੰ ਐਸ ਜੀ ਪੀ ਸੀ ਨੇ ਵੀ ਕੰਡੈਮ ਕੀਤਾ, ਜਿਹੜੇ ਜਥੇਦਾਰ ਕੁਲਦੀਪ ਸਿੰਘ, ਉਹਨਾਂ ਨੇ ਵੀ ਕੰਡੈਮ ਕੀਤਾ, ਅਹ, ਤੇ ਉਸ ਤੋਂ ਬਾਅਦ ਭਗਵੰਤ ਮਾਨ ਜਿਹੜਾ ਸੀਐਮ ਆ ਉਹਨੇ ਵੀ ਕੰਡੈਮ ਕੀਤਾ, ਉਹਨਾਂ ਨੇ ਕਿਹਾ ਕਿ ਸਖਤ ਐਕਸ਼ਨ ਲਿਆ ਜਾਵੇ ਜਾਂ ਕੁਛ ਆ।
ਹਾਂ। ਹਾਂਜੀ। ਹਾਂਜੀ। ਹਾਂਜੀ।
ਪਰ ਕਈ ਲੋਕ ਇਦਾਂ ਦੇ ਨੇ ਜਿਹੜੀ ਇਹ ਚੀਜ਼ਾਂ ਦਾ ਫਾਇਦਾ ਚੁੱਕ ਕੇ ਆਪਣੀ ਪਬਲਿਸਿਟੀ ਲਈ, ਜਿਹੜੇ ਪਿਛ- ਪਿਛਲੇ ਸਮਿਆਂ 'ਚ ਤੇ ਗੈਂਗਸਟਰ ਕਹਾਉਂਦੇ ਰਹੇ ਆਪਣੇ ਆਪ ਨੂੰ ਹਨਾ, ਆਮ ਹੀ ਉਹਨਾਂ ਦੇ ਲਈ ਕਿਸੇ ਦਾ ਪੁੱਤ ਜਾ ਕੇ ਮਾਰ ਦੇਣਾ ਕੋਈ ਔਖੀ ਗੱਲ ਨਹੀਂ ਸੀ। ਉਹ ਫਿਰ ਇਹ ਚੀਜ਼ਾਂ ਦਾ ਫਾਇਦਾ ਚੁੱਕ ਕੇ ਆ ਕੇ ਲੋਕਾਂ ਨੂੰ ਕਹਿੰਦੇ ਆ ਕਿ ਵਾਪਸ ਆ ਜਾਓ, ਤੁਸੀਂ ਬਾਹਰਲੇ ਦੇਸ਼ਾਂ 'ਚ ਕੀ ਕਰਨ ਡਏ ਜੇ। ਤੇ ਹੁਣ ਇਹ ਵੇਖਿਆ ਜਾਵੇ ਕਿ ਤੁਸੀਂ ਬਾਹਰਲੇ ਦੇਸ਼ਾਂ ਵਾਲਿਆਂ ਨੂੰ ਬਹਿ ਕੇ ਉੱਥੇ ਨਿੰਦਣ ਡਏ ਜੇ, ਅੱਜ ਪੰਜਾਬ ਦੀ ਇਕਨੋਮੀ, ਐਨ ਆਰ ਆਈ ਵੱਲੋਂ ਭੇਜਿਆ ਗਿਆ ਪੈਸਾ ਉਹ ਕਿੰਨਾ ਮੈਟਰ ਕਰਦਾ ਪੰਜਾਬ ਦੀ ਇਕਨੋਮੀ ਲਈ। ਕਦੇ ਤੁਸੀਂ ਇਹ ਬਹਿ ਕੇ ਨਹੀਂ ਕਿਸੇ ਨਾਲ ਗੱਲ ਕੀਤੀ ਕਿ ਜਿਹੜੇ ਬਾਹਰੋਂ ਲੋਕੀ ਪੈਸਾ ਭੇਜਦੇ ਆ, ਨਾਲੇ ਜਿਹੜੇ ਲੋਕੀ ਲੱਖਾਂ ਹੀ ਪੈਸਾ ਲਾ ਕੇ ਬਾਹਰਲੇ ਦੇਸ਼ਾਂ 'ਚ ਆਏ ਆ, ਕੀ ਤੁਸੀਂ ਚਾਹੁੰਦੇ ਜੇ ਕਿ ਉਹ ਲੱਖਾਂ ਪੈਸਾ ਡੁਬਾ ਕੇ ਤੇ ਵਾਪਸ ਆ ਜਾਣ ਤੇ ਉੱਥੇ ਆ ਕੇ ਕਰਨਗੇ ਕੀ ਫਿਰ? ਜਾਂ ਤੇ ਫਿਰ ਉਹਨਾਂ ਨੂੰ ਕਹੋ ਕਿ ਆਓ ਤੇ ਮੈਂ ਤੁਹਾਨੂੰ ਦਿੰਦਾ ਕਾਰੋਬਾਰ ਕਿ ਹਾਂ ਵੀ ਤੁਸੀਂ ਆਹ ਕੰਮ ਕਰਨਾ ਜਾਂ ਉਹ ਕਰਨਾ। ਕਿ ਤੁਸੀਂ ਗਰੰਟੀ ਦਿਓ ਅਗਲਿਆਂ ਨੂੰ ਕਿ ਹਾਂ ਕੋਈ ਲਾਈਫ ਸਿਕਿਉਰਿਟੀ ਹੋਵੇ ਜਾਂ ਕੁਛ ਆ। ਕਈਆਂ ਦੇ ਬੱਚੇ ਨੇ ਸਕੂਲਾਂ 'ਚ ਜਾਂਦੇ, ਕਈ ਕੁਛ ਆ, ਚੀਜ਼ਾਂ ਕਈ ਹੁੰਦੀਆਂ ਨੇ, ਹਰ ਇੱਕ ਬੰਦੇ ਦੀ ਵੱਖਰੀ ਪ੍ਰੋਬਲਮ ਹੁੰਦੀ ਹੈ, ਕੋਈ ਬੰਦਾ ਏਦਾਂ ਨਿਕਲ ਨਹੀਂ ਸਕਦਾ। ਪਰ ਸਿੰਪਥੀ ਲੈਣ ਲਈ ਏਦਾਂ ਦੇ ਲੋਕ ਸੜਕਾਂ ਤੇ ਨਿਕਲ ਆਉਣਗੇ, ਕਿਤੇ ਪੈਲੀ 'ਚ ਖਲੋ ਕੇ ਕੈਮਰਾ ਅੱਗੇ ਕਰਕੇ ਏਦਾਂ ਦੀ ਵੀਡੀਓ ਬਣਾਤੀ ਕਿ ਸਾਰੇ ਵਾਪਸ ਆ ਜਾਓ। ਬਈ ਜਿਹਨੇ ਆਉਣਾ ਆ ਹੀ ਜਾਣਾ, ਤੇਰੇ ਕਹਿਣ ਤੇ ਕਿਸੇ ਨੇ ਆਉਣਾ ਨਹੀਂ ਤੇ ਤੇਰੇ ਕਹਿਣ ਤੇ ਕਿਸੇ ਨੇ ਰੁਕਣਾ ਵੀ ਨਹੀਂ। ਤੇ ਮੈਂ ਤਾਂ ਇਹੋ ਕਹੂੰਗਾ ਕਿ ਇਦਾਂ ਦੇ ਬੰਦੇ ਆਉਂਦੇ ਆ ਵਿੱਚ ਜੇ ਆਪਣੀ ਸਿੰਪਥੀ ਲੈਣ ਕਿ ਹਾਂ ਬਈ ਧੱਕਾ ਹੋ ਗਿਆ ਬਾਹਰ ਦੇ ਦੇਸ਼ 'ਚ ਪੰਜਾਬੀਆਂ ਨਾਲ, ਤੇ ਮੈਂ ਵੀਡੀਓ ਪਾ ਦਾਂ ਤੇ ਸਾਰਿਆਂ ਨੂੰ ਕਹਿ ਦਾਂ ਕਿ ਤੁਸੀਂ ਵਾਪਸ ਆ ਜਾਓ।
ਹਾਂ।
ਧੱਕਾ ਕਿੱਥੇ ਹੋ ਗਿਆ?
ਨਹੀਂ ਉਹੀ ਨਾ, ਇਹਦੀ ਗੱਲ ਆਪਾਂ ਉਹੀ ਜੋੜ ਰਹੇ ਕਿ ਇੱਕ ਤੇ ਹਰ ਕਮਿਊਨਿਟੀ ਜਿੱਦਾਂ ਦੇ ਬੰਦੇ ਮਿਲਦੇ ਨੇ, ਜਿੱਦਾਂ ਆਪਾਂ ਇੱਥੋਂ ਦੀ ਵੀ ਗੱਲ ਕੀਤੀ ਕਿ ਪਚਾਨਵੇਂ ਪਰਸੈਂਟ ਜਿਹੜਾ ਪਚਾਨਵੇਂ ਪਰਸੈਂਟ ਨਿਊਜ਼ੀਲੈਂਡਰ ਉਹ ਹੱਕ 'ਚ ਆ ਨਾ ਇਹ ਚੀਜ਼ ਦੇ ਕਿ ਚਲੋ ਤੁਸੀਂ ਆਏ ਜੋ, ਹਰ ਕੌਮ ਨੂੰ ਆਪਣਾ ਕਰਨ ਦੀ ਇਜਾਜ਼ਤ ਤੇ ਕੁਝ ਦੋ ਚਾਰ ਪਰਸੈਂਟ ਨੇ ਉਹਨਾਂ ਨੇ।
ਹਾਂ। ਹਾਂ।
ਏਦਾਂ ਤੁਸੀਂ ਜਿੱਦਾਂ ਪੰਜਾਬ ਦੀ ਗੱਲ ਕੀਤੀ ਹੁਣ, ਉੱਥੇ ਵੀ ਹਰ ਤਰ੍ਹਾਂ ਦੇ ਲੋਕ ਨੇ ਨਾ ਜਿਹੜੇ ਮੌਕਾ ਏਦਾਂ ਵੇਖਦੇ ਨੇ ਕਿ ਕਦੋਂ ਆਪਾਂ ਚਾਰ ਬੰਦੇ ਆਪਣੇ ਨਾਲ ਜੋੜ ਸਕਦੇ ਹਾਂ, ਹਨਾ।
ਹਾਂ। ਹਾਂ।
ਤੇ ਇਹ ਹੁਣ ਕਹਿਣਾ ਕੋਈ ਕਿਸੇ ਨੂੰ, ਜਿੱਦਾਂ ਤੁਸੀਂ ਕਿਹਾ, ਕੋਈ ਕਿਸੇ ਨੂੰ ਨਹੀਂ ਕਹਿ ਸਕਦਾ ਨਾ ਕਿ ਤੁਸੀਂ ਆ ਜਾਓ ਜਾਂ ਤੁਸੀਂ ਚੱਲ ਜਾਓ ਇੱਥੋਂ, ਕੋਈ ਗਰੰਟੀ ਨਹੀਂ ਕਿਸੇ ਦੀ ਦੇ ਸਕਦਾ।
ਹਾਂ।
ਹਰ ਕਿਸੇ ਨੂੰ ਆਪਣੀ ਉਹ ਚੀਜ਼ ਦਾ ਹੱਕ ਆ, ਹਨਾ, ਕਿ ਕੋਈ ਕਿਹੜੀ ਕੰਟਰੀ ਰਹਿਣਾ ਚਾਹੁੰਦਾ ਜਾਂ ਕਿੱਦਾਂ ਰਹਿਣਾ ਚਾਹੁੰਦਾ ਨਾ।
ਹਾਂ।
ਤੇ ਬਸ ਉਹੀ ਚੀਜ਼ਾਂ ਉਹਦੇ, ਚਲੋ ਉਹਦੇ ਬਾਰੇ ਤੇ ਹੁਣ ਕੀ ਆਪਾਂ ਜ਼ਿਆਦਾ ਗੱਲ ਕਰਨੀ, ਉਹ ਇਹੋ ਜਿਹਾ ਮੌਕਾ ਭਾਲਦੇ ਨੇ ਕਿ ਜਦੋਂ ਕੁਝ ਚਾਰ ਵਿਊ ਆ ਜਾਣ।
ਹਾਂ। ਆਹ ਕੋਈ ਮੌਕਾ ਪ੍ਰਸਤ ਲੋਕ ਨੇ।
ਹਮ,
ਇਹਨਾਂ ਨੇ ਸਿੱਧੂ ਮੂਸੇਵਾਲੇ ਦੇ ਮਰੇ ਤੇ ਵੀ ਮੌਕੇ ਲੱਭੇ, ਦੀਪ ਸਿੱਧੂ ਦੇ ਮਰੇ ਤੇ ਵੀ ਮੌਕੇ ਲੱਭੇ।
ਹਾਂ।
ਜਦੋਂ ਨਾਲ ਬੈਠੇ ਹੁੰਦੇ ਸੀ ਉਦੋਂ ਇਹਨਾਂ ਦੇ ਮੂੰਹ ਤੇ ਜਿੰਦੇ ਲੱਗੇ ਹੁੰਦੇ ਸੀ, ਬੋਲਿਆ ਨਹੀਂ ਜਾਂਦਾ ਇਹਨਾਂ ਕੋਲ। ਤੇ ਬਾਅਦ ਚ ਜਦੋਂ ਬੰਦਾ ਸਾਹਮਣੇ ਨਹੀਂ ਰਹਿੰਦਾ ਤੇ ਫਿਰ ਇਹ ਸ਼ੇਰ ਬਣ ਕੇ ਸਾਹਮਣੇ ਆ ਜਾਂਦੇ ਨੇ ਕਿ ਬਈ ਠੀਕ ਆ, ਤੂੰ ਬਹੁਤ ਤਗੜੀ ਤੇਰੀ ਦੇਹ ਆ ਹਨਾ, ਤੇ ਤੂੰ ਜਾ ਕੇ ਰੁਤਬਾ ਰੱਖਦਾ ਵਾ ਪੰਜਾਬ 'ਚ, ਤੈਨੂੰ ਚਾਰ ਲੋਕ।
ਹਾਂ। ਆਹੋ ਨਹੀਂ, ਇਹ ਆਪਾਂ ਬੜੀ ਵਾਰੀ ਵੇਖਿਆ ਗਿਆ ਵਾ ਕਿ ਜਿੱਦਾਂ ਨਾ ਆਪਾਂ ਫੇਸਬੁੱਕ ਤੇ ਬਹਿੰਦੇ ਆ ਜਾਂ ਲਾਈਵ ਕਰਦੇ ਆ ਤੇ ਚੀਜ਼ਾਂ ਨਾ ਬੋਲਣੀਆਂ ਬਹੁਤ ਸੌਖੀਆਂ ਹੋ ਜਾਂਦੀਆਂ ਕਿ ਕੋਈ ਵੀ ਘਟਨਾ ਹੋ ਗਈ ਹਨਾ, ਘਟਨਾ ਹੋ ਗਈ, ਉਹਦੇ ਤੇ ਪ੍ਰਤੀਕਰਮ ਦੇਣਾ ਬਹੁਤ ਸੌਖਾ।
ਹਾਂ।
ਚਲੋ ਗੱਲ ਆਪਾਂ ਵੀ ਕਰ ਰਹੇ ਹਾਂ, ਬਟ ਆਪਾਂ ਇੱਕ ਜੋ ਚੀਜ਼ਾਂ ਹੋਈਆਂ ਉਹਦੀ ਗੱਲ ਕਰ ਰਹੇ ਹਾਂ। ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਕਿ ਤੁਸੀਂ ਉਹ ਕਰ ਲਓ, ਤੁਸੀਂ ਏਦਾਂ ਕਰ ਲਓ, ਆਹ ਤੁਹਾਡੇ ਤੋਂ ਆਹ ਗਲਤੀ ਹੋ ਗਈ।
ਪਰ ਕਈ ਵਾਰੀ ਬੋਲਣਾ ਬੜਾ ਸੌਖਾ ਹੁੰਦਾ, ਜਿੱਦਾਂ ਇੰਡੀਆ ਕੁਝ ਲੋਕ ਜਿਨ੍ਹਾਂ ਦੇ ਫੇਸਬੁੱਕ ਦੇ ਪੇਜ ਇੱਦਾਂ ਦੇ ਬਣੇ ਹੋਏ ਨੇ, ਉਹਨਾਂ ਲਈ ਬੜਾ ਈਜ਼ੀ ਹੋ ਜਾਂਦਾ ਕਹਿਣਾ ਕਿ ਅੱਛਾ ਆਹ ਚੀਜ਼ ਹੋ ਗਈ ਆ, ਚਲੋ ਆਜੋ ਸਾਰੇ ਚੁੱਕ ਕੇ ਵਾਪਸ ਆਜੋ, ਆਜੋ ਪੰਜਾਬ ਸਾਂਭੋ, ਉਹ ਕਰੋ, ਹਨਾ।
ਹਾਂ ਹੂੰ,
ਪਰ ਉਹ ਉਹ ਚੀਜ਼ਾਂ ਐਡੀਆਂ ਆਸਾਨ ਨਹੀਂ ਹੁੰਦੀਆਂ ਨਾ ਕਿ ਕਿ ਬੜਾ ਵੱਡਾ ਜਿੱਦਾਂ ਵਰਤਾਰਾ ਤੁਸੀਂ ਕਹਿ ਲਓ ਨਾ ਚੀਜ਼ ਆ ਕਿ ਜਿੱਦਾਂ ਬਾਹਰ ਜਾਂਦੇ ਆ, ਅੱਜ ਤੋਂ ਨਹੀਂ ਆ ਰਹੇ, ਸਦੀਆਂ ਤੋਂ ਜਾ ਰਹੇ ਨਾ ਲੋਕੀ ਬਾਹਰ, ਹਰ ਦੇਸ਼ ਤੋਂ ਹਰ ਕੌਮ ਤੋਂ ਲੋਕੀ ਜਾਂਦੇ ਨੇ।
ਹਾਂ, ਲੋਕਾਂ ਦੀ
ਹੂੰ।
ਤੀਜੀ ਤੀਜੀ ਚੌਥੀ ਚੌਥੀ ਜਨਰੇਸ਼ਨ ਆ ਕਈਆਂ ਦੀ ਬਾਹਰਲੇ ਦੇਸ਼ਾਂ 'ਚ।
ਹਾਂ, ਨਾਲੇ ਉਹ ਚੀਜ਼ ਦਾ ਹੀ ਹੱਲ ਨਹੀਂ ਨਾ ਕਿ ਤੁਸੀਂ ਹੁਣ ਅੱਜ ਪੰਜਾਬ ਆ ਜਾਓਗੇ ਤੇ ਇਹ ਜ਼ਰੂਰੀ ਨਹੀਂ ਕਿ ਪੰਜਾਬ ਆ ਗਏ ਤੁਸੀਂ ਸਾਰਾ ਮੰਨ ਲਓ ਬਾਹਰੋਂ ਮੁੜ ਆਏ ਤੇ ਉਹਦੇ ਨਾਲ ਘਟਨਾਵਾਂ ਬੰਦ ਹੋ ਜਾਣਗੀਆਂ। ਘਟਨਾਵਾਂ ਦੀ ਵਜ੍ਹਾ ਕੀ ਆ, ਉਹ ਉਹਦੇ ਨਾਲ ਹੱਲ ਹੋਣਾ ਵਾ। ਇਹਦੇ ਲਈ ਨਹੀਂ ਘਟਨਾਵਾਂ ਹੋ ਰਹੀਆਂ ਕਿ ਤੁਸੀਂ ਬਾਹਰ ਬੈਠੇ ਜੋ ਕਿ ਜਾਂ ਇੱਥੇ ਬੈਠੇ ਜੋ। ਹੂੰ।
ਆਹੋ, ਕਿ ਤੁਸੀਂ ਬਾਹਰ ਬੈਠੇ ਸੇਫ ਨਹੀਂ ਹੋ ਤੇ ਇੱਥੇ ਆ ਜਾਓ ਤੇ ਤੁਸੀਂ ਸੇਫ ਹੋ ਜਾਓਗੇ।
ਹਾਂ।
ਲੈ ਮੈਨੂੰ ਤੇ ਹੁਣ ਇੰਨਾ ਕਤਲੇਆਮ ਪੰਜਾਬ ਦੇ ਵਿੱਚ ਰੋਜ਼ ਹੋ ਰਿਹਾ ਵਾ, ਰਿਸ਼ਵਤਾਂ ਮੰਗੀਆਂ ਜਾ ਰਹੀਆਂ ਨੇ, ਗੈਂਗਸਟਰ ਸ਼ਰੇਆਮ ਗੋਲੀਆਂ ਮਾਰਨ ਡਏ ਆ, ਕਈ ਕੁਛ ਪੰਜਾਬ ਚ ਅਸੀਂ ਸੁਣਨ ਨੂੰ ਸੁਣਨ ਨੂੰ ਵੇਖਣ ਨੂੰ ਮਿਲਦਾ ਵਾ, ਤੇ ਹੁਣ ਅਸੀਂ ਆ ਕੇ ਇੱਥੇ ਕਹਿ ਦਈਏ ਕਿ ਪੰਜਾਬ ਚ ਕਿਉਂ ਰਹਿਣ ਦੇ, ਜੇ ਬਾਹਰ ਆ ਜਾਓ ਸੇਫ ਨਹੀਂ ਆ ਉੱਥੇ।
ਹਾਂ। ਹੂੰ। ਹਾਂ। ਨਹੀਂ, ਉਹੀ ਨਾ, ਹੁਣ ਤੁਸੀਂ ਵੇਖੋ ਕਿ ਬਾਹਰਲੀ ਤੇ ਚਲੋ ਈਜ਼ੀਲੀ ਬੋਲ ਦਿੱਤਾ ਗਿਆ ਨਾ ਕਿ ਬਾਹਰ ਹੋਈ ਆ ਇੱਥੇ ਆ ਜਾਓ। ਹੁਣ ਪੰਜਾਬ ਦੇ ਵਿੱਚ ਇੱਕ ਪਿੰਡ ਆ ਛੋਟਾ ਜਿਹਾ ਕੋਈ ਵੀ, ਅੱਛਾ ਹੁਣ ਆਪਾਂ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਵੇਖਦੇ ਹਾਂ, ਉੱਥੇ ਸਾਰੇ ਸਿੱਖ ਰਹਿ ਰਹੇ ਆ, ਪੰਜਾਬੀ ਰਹਿ ਰਹੇ ਆ, ਹਨਾ।
ਹਾਂ ਹਾਂ
ਸਰਪੰਚੀ ਦੀਆਂ ਵੋਟਾਂ ਆਉਂਦੀਆਂ ਜਾਂ ਕੋਈ ਵੀ ਵੋਟਾਂ ਲਾ ਲਓ, ਉਹਦੇ ਵਿੱਚ ਗੋਲੀ ਚੱਲ ਜਾਂਦੀ ਆ, ਮਰ ਜਾਂਦੇ ਨੇ ਬੰਦੇ, ਹਨਾ। ਹੁਣ ਉਹ ਤੇ ਕਿਸੇ ਅਮਰੀਕਾ ਕੈਨੇਡਾ 'ਚ ਨਹੀਂ ਬੈਠੇ, ਨਾ ਯੂਪੀ ਬਿਹਾਰ 'ਚ ਬੈਠੇ ਨੇ, ਹਨਾ, ਪੰਜਾਬ ਦੇ ਕੁਝ ਪਿੰਡ 'ਚ ਹੀ ਬੈਠੇ ਨੇ।
ਹਾਂ ਹਾਂ
ਫਿਰ ਹੁਣ ਉਹ ਬੰਦੇ ਕਿੱਥੇ ਜਾਣ ਤੇ ਜਿਹੜੇ ਹੁਣ ਪੰਜਾਬ ਦੇ ਵਿੱਚ ਵੀ ਰਹਿ ਕੇ ਸੇਫ ਨਹੀਂ ਹੈਗੇ।
ਆਹ ਨਹੀਂ, ਉਹੀ ਗੱਲ ਨਾ, ਤੁਸੀਂ ਸਰਪੰਚੀ ਤੇ ਛੱਡੋ, ਆ ਬਲਾਕ ਸਮਿਤੀ ਆ ਜਿਹੜੀਆਂ ਦੂਸਰੀਆਂ ਇਲੈਕਸ਼ਨਾਂ ਹੋਈਆਂ, ਇਹਨਾਂ 'ਚ ਨਹੀਂ ਮਾਣ।
ਹਾਂ। ਹਾਂ।
ਇਹ 'ਚ- ਇਹਨਾਂ 'ਚ ਹੀ ਐ ਦੰਗੇ ਹੋਣ ਡਏ ਕਿ ਪਤਾ ਨਹੀਂ ਕਿਹੜਾ ਲੀਡਰ ਚੁਣ ਲੈਣਾ ਇੱਥੋਂ ਤੁਸੀਂ, ਕਿ ਕੀ ਕਿਹੜਾ ਏਦਾਂ ਦਾ ਰੁਤਬਾ ਹਾਸਲ ਕਰ ਲੈਣਾ ਕਿ ਇੱਕ ਬਲਾਕ ਸਮਿਤੀ ਦੀਆਂ ਇਲੈਕਸ਼ਨਾਂ ਪਿੱਛੇ ਤੁਸੀਂ ਲੜ ਲੜ ਕੇ ਦੋਹਰੇ ਹੋਣ ਡਏ ਜੇ।
ਹਾਂ।
ਤੇ ਕੀ ਗੱਲ ਫਿਰ ਪੰਜਾਬ ਛੱਡ ਕੇ ਕਿਹੜੀ ਕਿਹੜੀ ਜਗ੍ਹਾ ਜਾਣ, ਇਹ ਵੀ ਦੱਸ ਦਿਓ। ਉਦੋਂ ਲੱਖਾਂ ਸਰਦਾਰਾਂ ਦੀ ਵੀਡੀਓ ਪਾਓ ਨਾ, ਆਓ ਉਦੋਂ ਵੀਡੀਓ ਪਾਓ ਜਦੋਂ ਪਿ- ਇੱਥੇ ਗੈਂਗਸਟਰਾਂ ਦੇ ਵਿੱਚ ਤੁਸੀਂ ਇਹ ਛੱਡੋ, ਸਾਡੇ ਪਿੰਡ ਦੇ ਦੋ ਬੰਦੇ ਕਤਲ ਕਰਤੇ ਗੈਂਗਸਟਰਾਂ ਨੇ, ਫਰੋਤੀ ਮੰਗੀ ਦਿੱਤੀ ਨਹੀਂ ਤੇ ਗੋਲੀ ਮਾਰ ਕੇ ਉਹ ਬੰਨੇ ਕੀਤੇ, ਉਹ ਬੰਦੇ ਕਿੱਥੇ ਚਲ।
ਉਹੀ ਨਾ। ਨਹੀਂ ਨਹੀਂ ਉਹ ਮੈਂ ਨਹੀਂ ਨਹੀਂ ਮੈਂ ਗੈਂਗਸਟਰਾਂ ਵਾਲੀ ਤੇ ਚਲੋ ਗੱਲ ਪਾਸੇ ਰਹਿ ਗਈ ਨਾ, ਉਹ ਉਹ ਮੈਂ ਜਾ ਨਹੀਂ ਰਿਹਾ ਉੱਤੇ ਆ ਚੀਜ਼।
ਹਾਂ,
ਮੈਂ ਗੱਲ ਕਰ ਰਿਹਾ ਕਿ ਜਿਹੜੇ ਦੋ ਆਮ ਕਿ ਜਿਹੜੇ ਆਮ ਪੰਜਾਬੀ ਆ ਦੋ, ਹਨਾ, ਆਮ ਹੀ ਆ ਜਿਨ੍ਹਾਂ ਦਾ ਗੈਂਗਸਟਰਾਂ ਨਾਲ ਕੋਈ ਲੈਣਾ ਦੇਣਾ ਨਹੀਂ, ਆਮ ਇੱਕੋ ਪਿੰਡ 'ਚ ਰਹਿ ਰਹੇ ਆ, ਜਦੋਂ ਉਹ ਇੱਕ ਦੂਜੇ ਨੂੰ ਸਰਪੰਚੀ ਪਿੱਛੇ ਗੋਲੀ ਮਾਰ ਦਿੰਦੇ ਆ ਜਾਂ ਝਗੜਾ ਹੋ ਜਾਂਦਾ ਵਾ, ਫਿਰ ਹੁਣ ਉਹ ਸੀ ਕਿਹੜੀ ਸੇਫ ਜਗ੍ਹਾ ਤੇ ਜਾਣ।
ਆਪਸੀ ਆਪਸੀ ਰੰਜਿਸ਼ ਹੀ ਨਹੀਂ ਕਰਦੇ। ਹਾਂ ਹਾਂ
ਮਤਲਬ ਕਿ ਹੱਲ ਇਹ ਨਹੀਂ ਆ ਕਿ ਤੁਸੀਂ ਬਾਹਰ ਰਹਿ ਰਹੇ ਜੋ ਜਾਂ ਇੱਥੇ ਰਹਿ ਰਹੇ ਜੋ, ਗੱਲ ਇਹ ਉਹਦੀਆਂ ਵਜ੍ਹਾ ਕੁਝ ਹੋਰ ਨੇ, ਤੇ ਹਰ ਗੱਲ ਦੀ ਹਰ ਵਜ੍ਹਾ ਅਲੱਗ ਹੋਊਗੀ ਤੇ ਉਹਦਾ ਹੱਲ ਵੀ ਅਲੱਗ ਹੋਊਗਾ।
ਹਾਂ
ਬਸ ਇਹ ਕੋਈ ਏਦਾਂ ਦਾ ਨਹੀਂ ਆ ਕਿ ਬਸ ਇੱਕੋ ਚੀਜ਼ ਬੋਲ ਦੇਣੀ ਹਰ ਵਾਰੀ, ਕਿ ਕਿੱਥੇ ਵੀ ਘਟਨਾ ਹੋਈ ਤੇ ਬਸ ਇੱਕੋ ਚੀਜ਼ ਹੀ ਬੋਲ ਦੋ।
ਹਾਂ
ਹਾਂਜੀ।
ਹਾਂ, ਨਹੀਂ ਨਹੀਂ, ਉਹ ਤਾਂ ਹੈ, ਪਰ ਚਲੋ ਬੋਲੋ ਠੀਕ ਹੈ, ਪਰ ਬੋਲਣ ਦੇ ਨਾਲ ਹੱਲ ਵੀ ਦਵੇ ਨਾ ਅਗਲਾ ਕੋਈ। ਪਰ ਚਲੋ ਠੀਕ ਹੈ, ਵੀਡੀਓ ਕਾਫੀ ਲੰਬੀ ਹੋ ਗਈ ਆ, ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ।
ਹਾਂਜੀ। ਹਾਂਜੀ।
ਚਲੋ ਠੀਕ ਹੈ ਗਗਨ ਜੀ, ਓਕੇ ਜੀ, ਧੰਨਵਾਦ ਜੀ।
ਤੇ ਇਹ ਗੱਲਾਂ ਦਾ ਤੇ ਅੰਤ ਨਹੀਂ ਹੈਗਾ ਕੋਈ, ਤੇ ਅਸੀਂ ਫਿਰ ਨਵੀਂ ਵੀਡੀਓ ਨਾਲ ਜੁੜਾਂਗੇ।
ਹਾਂਜੀ।
ਤੇ ਚੈਨਲ ਸਾਡਾ ਨਵਾਂ ਵਾ, ਸਬਸਕ੍ਰਾਈਬ ਕਰੋ, ਆਪਣਾ ਪਿਆਰ ਵਿਖਾਓ ਤੇ ਅਸੀਂ ਸਾਨੂੰ ਫਿਰ ਉਤਸ਼ਾਹ ਮਿਲਦਾ ਕਿ ਅਸੀਂ ਹੋਰ ਵੀਡੀਓ ਪਾਈਏ ਹਨਾ, ਤੇ ਨਹੀਂ ਤੇ ਸਾਡੀਆਂ ਬ੍ਰੇਕਾਂ ਲੱਗ ਜਾਂਦੀਆਂ ਵਿੱਚ ਕਿਤੇ।
ਹਾਂਜੀ, ਠੀਕ ਹੈ, ਓਕੇ ਗਗਨ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਏ।